ਮੇਰਾ ਨਾਮ ਵੀਰੇ ਬਿੱਲਾ ਸਰਾਵਾਂ ਬੋਦਲਾ, ਸਾਡੇ ਪਿੰਡ ਦੇ ਨਾਮ ਦੇ ਨਾਲ ਤੇ ਮੇਰਾ ਨਾਮ ਆ। ਹਾਂਜੀ।
ਔਰ ਤੁਹਾਨੂੰ ਇਹ ਜਿਹੜਾ ਗਾਉਣ ਦਾ ਤੇ ਲਿਖਣ ਦਾ ਸ਼ੌਂਕ ਇਹ ਕਦੋਂ ਤੋਂ ਪਿਆ ਜੀ?
ਇਹ ਵੀਰੇ ਘੱਟੋ ਘੱਟ ਵੀ 1900 ਤੇ ਆਪਣੇ 98 ਦੀ ਗੱਲ ਹੈਗੀ ਆ, ਜਦੋਂ ਮੈਂ ਸਾਡੇ ਪਿੰਡ ਦੇ ਵਿੱਚ ਪੀਰਾਂ ਦੀਆਂ ਜਗ੍ਹਾ ਕਾਫੀ ਹੈਗੀਆਂ ਨੇ ਅਤੇ ਮੈਂ ਉੱਥੇ ਪੀਰ ਦੀ ਜਗ੍ਹਾ 'ਤੇ ਸਾਡੇ ਬਾਹਰ ਸਪਾਲਾ ਰੋਡ 'ਤੇ ਡੇਰਾ ਬਾਬਾ ਵਣ ਪੀਰ ਜੀ ਦੀ ਜਗ੍ਹਾ, ਮੈਂ ਉੱਥੇ ਗਾਉਣਾ ਸ਼ੁਰੂ ਕੀਤਾ ਸੀਗਾ। ਸੋ ਉਸ ਤੋਂ ਬਾਅਦ ਕੰਟੀਨਿਊ ਕੰਮ ਚੱਲੀ ਆਉਂਦਾ ਜੀ। ਪਰਮਾਤਮਾ ਨੇ ਵਧੀਆ, ਚਲੋ ਉਹਦੀ ਰਜ਼ਾ ਦੇ ਵਿੱਚ ਜਿੱਥੇ ਵੀ ਹੈਗੇ ਆ ਸਹੀ ਹੈਗੇ ਆ।
ਕਿੰਨੇ ਗੀਤ ਹੁਣ ਤੱਕ ਤੁਸੀਂ ਲਿਖ ਚੁੱਕੇ ਹੋ, ਕਿੰਨੇ ਰਿਕਾਰਡ ਹੋ ਚੁੱਕੇ ਤੁਹਾਡੇ ਗਾਣੇ?
ਪਲੱਸ 2 ਤੋਂ ਬਾਅਦ ਨਾ ਜੀ ਮੈਂ ਕਾਲਜ ਜੁਆਇਨ ਕੀਤਾ ਸੀ ਅਤੇ ਮੇਰੇ ਉਸਤਾਦ ਜੀ ਸ਼੍ਰੀ ਪ੍ਰਦੀਪ ਸ਼ਰਮਾ ਸਰ ਜੀ ਖੰਨੇ ਤੋਂ, ਉਹਨਾਂ ਨੇ ਮੈਨੂੰ ਆਪਣੀ ਚਰਨਾਂ ਦੇ ਵਿੱਚ ਰੱਖਿਆ, ਮੈਂ ਉਹਨਾਂ ਦੀ ਚਰਨਾਂ ਦੇ ਨਾਲ ਲੱਗਿਆ ਸੀਗਾ। ਸੋ ਗਾਉਣ ਦਾ ਸ਼ੌਂਕ, ਮੈਂ ਸੂਫੀ ਸਿੰਗਿੰਗ ਦੇ ਵਿੱਚ ਮੈਂ ਕਾਫੀ ਤਿਆਰੀ ਕੀਤੀ ਸੀ, ਜਿੱਦਾਂ ਸਰਤਾਜ ਭਾਜੀ ਹੋ ਗਏ, ਇਹਨਾਂ ਦੇ ਸ਼ਾਗਿਰਦ ਮਲੋਟ ਤੋਂ ਹੈ ਸੀਗੇ ਸਰ, ਮੈਂ ਉਹਨਾਂ ਕੋਲ ਬਹੁਤ ਤਿਆਰੀ ਕੀਤੀ ਸੀਗੀ। ਨਾਲ ਉਹਨਾਂ ਦੇ ਪ੍ਰੋਗਰਾਮਾਂ 'ਤੇ ਵੀ ਸਰਤਾਜ ਭਾਜੀ ਦੇ ਅਸੀਂ ਜਾਂਦੇ ਰਹੇ ਵਾਂ। ਸੋ ਮੈਨੂੰ ਸੂਫੀ ਸਿੰਗਿੰਗ ਦਾ ਬਹੁਤ ਸ਼ੌਂਕ ਹੈ, ਪਰ ਲੋਕ ਜਿਹੜੇ ਨੇ ਉਹ ਸੂਫੀ ਸਿੰਗਿੰਗ ਨੂੰ ਮੇਰੇ ਹਿਸਾਬ ਨਾਲ ਘੱਟ ਸੁਣ ਕੇ ਪਸੰਦ ਹੈਗੇ ਨੇ। ਅੱਜ ਕੱਲ੍ਹ ਦੇ ਗਾਣੇ ਤੁਸੀਂ ਸੁਣ ਹੀ ਰਹੇ ਹੋ ਵੀ ਕਿੱਦਾਂ ਦੇ ਇੰਟਰਵਿਊਆਂ ਦੇ ਥਰੂ ਆ ਰਹੇ ਨੇ ਗਾਣੇ ਜਾਂ ਚੈਨਲਾਂ ਦੇ ਉੱਤੇ ਕਿੱਦਾਂ ਦੇ ਗਾਣੇ ਵੱਜਦੇ ਪਏ ਨੇ। ਲੋਕ ਇੱਦਾਂ ਦੇ ਗਾਣੇ, ਮੇਰੇ ਕੋਲ ਵੀ ਰਾਈਟਰ ਬਹੁਤ ਆ ਰਹੇ ਨੇ, ਮੈਂ ਵੀ ਗਾਣੇ ਆਪ ਖੁਦ ਵੀ ਲਿਖਦਾ ਅਤੇ ਪਰ ਸਾਡੇ ਕਲਚਰ ਤੋਂ ਗਾਣੇ ਦੂਰ ਨੇ ਥੋੜ੍ਹੇ ਜਿਹੇ। ਕਲਚਰ ਸਾਡਾ ਇਹ ਨਹੀਂ ਚਾਹੁੰਦਾ ਵੀ ਮੈਂ ਇੱਦਾਂ ਦੇ ਭੜਕੀਲੇ ਗਾਣੇ ਸਾਡੇ ਆਉਣ। ਸੋ ਮੈਂ ਸੂਫੀ ਸਿੰਗਿੰਗ ਮੇਰੇ ਬਹੁਤ ਹੀ ਜ਼ਿਆਦਾ ਦਿਲ ਦੇ ਕਰੀਬ ਹੈਗੀ ਆ ਅਤੇ ਮੈਂ ਉਹੀ ਸਿੰਗਿੰਗ ਮਤਲਬ ਬਰਕਰਾਰ ਰੱਖਣਾ ਚਾਹੁੰਦਾ ਹਾਂ। ਹਾਲਾਂਕਿ ਜੇ ਮੰਨ ਲਓ ਮੈਨੂੰ ਇੱਦਾਂ ਦੇ ਗਾਣੇ ਮੇਰੇ ਕੋਲ ਆਏ ਹੋਏ ਨੇ, ਕਾਫੀ ਗਾਣੇ ਆਏ ਪਏ ਨੇ ਮੇਰੇ ਕੋਲ, ਮੈਂ ਉਹ ਗਾਣੇ ਤੁਹਾਨੂੰ ਸੁਣਾਊਂਗਾ ਵੀ। ਅਸੀਂ ਉਹ ਗਾਣਿਆਂ ਦੀਆਂ ਡੰਮੀਆਂ ਕਰਵਾਈ ਬੈਠੇ ਹਾਂ। ਮੇਰੀ ਕੋਸ਼ਿਸ਼ ਆ ਵੀ ਅਸੀਂ ਉਹਨਾਂ ਨੂੰ ਮਾਰਕੀਟ ਵਿੱਚ ਲਿਆਵਾਂਗੇ, ਕਿਉਂਕਿ ਮੈਂ ਸੂਫੀ ਗਾਣੇ ਜਿਹੜੇ ਨੇ ਉਹ ਕਾਫੀ ਪ੍ਰੋਗਰਾਮਾਂ 'ਤੇ ਜਿੱਦਾਂ ਲਾਈਵ ਅਸੀਂ ਗਾਉਣੇ ਆ ਜਾਂਦੇ ਹਾਂ ਅਤੇ ਕਾਫੀ ਜਿਨ੍ਹਾਂ ਨੂੰ ਪਸੰਦ ਨੇ ਪਸੰਦ ਨੇ ਜੀ, ਪਰ ਜਿਹੜੀ ਸਾਡੀ ਜਨਰੇਸ਼ਨ ਅੱਜ ਦੀ, ਉਹਨਾਂ ਦੀ ਸੋਚ ਬਦਲ ਗਈ। ਮੈਂ ਉਹਨਾਂ ਦੇ ਟੇਸਟ ਦੇ ਗਾਣੇ ਵੀ ਉਹਨਾਂ ਨੂੰ ਜ਼ਰੂਰ ਦੇਵਾਂਗਾ ਅਤੇ ਉਹ ਅਸੀਂ ਲਿਆ ਰਹੇ ਹਾਂ ਜਲਦੀ। ਅਤੇ ਇੱਕ ਗਾਣਾ ਅਸੀਂ ਡਿਊਟ ਕਰ ਰਹੇ ਹਾਂ, ਉਸ ਡਿਊਟ ਦੇ ਵਿੱਚ ਸਾਨੂੰ ਫੀਮੇਲ ਦੀ ਆਵਾਜ਼ ਚਾਹੀਦੀ, ਵਧੀਆ ਆਵਾਜ਼ ਹੋਵੇ, ਚੰਗੀ ਪਰਫੋਰਮੈਂਸ ਹੋਵੇ ਉਹਨਾਂ ਦੀ। ਮੇਰੀ ਕੋਸ਼ਿਸ਼ ਆ ਵੀ ਨਵਾਂ ਅਸੀਂ ਜਦੋਂ ਕਰ ਰਹੇ ਹਾਂ ਕੁਛ ਤਾਂ ਅਸੀਂ ਨਵੇਂ ਨੂੰ ਅੱਗੇ ਲੈ ਕੇ ਆਈਏ, ਚੱਲਣ ਵਾਲੇ ਤਾਂ ਜਿਹੜੇ ਉਹ ਚੱਲੀ ਜਾਂਦੇ ਨੇ ਜੀ। ਅਤੇ ਮੇਰੀ ਕੋਸ਼ਿਸ਼ ਆ ਕਿਸੇ ਨਵੇਂ ਦੀ ਅਸੀਂ ਬਾਂਹ ਫੜੀਏ। ਸੋ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ ਆਪਾਂ ਗਾਣਾ ਡਿਊਟ Song ਕਰਨਾ। ਗਾਣੇ ਦੀਆਂ ਲਾਈਨਾਂ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਗਾਣਾ ਕੀ ਹੈਗਾ। ਦੇਸੀ ਟੱਚ ਦਾ ਗਾਣਾ ਬਿਲਕੁਲ, ਸ਼ਹਿਰ ਦੀ ਕੁੜੀ ਜਿਹੜੀ ਆ ਉਹ ਪਿੰਡ ਦੇ ਮੁੰਡੇ ਨਾਲ ਵਿਆਹੀ ਜਾਂਦੀ ਆ ਅਤੇ ਇੱਦਾਂ ਦੇ ਗਾਣੇ ਮੇਰੇ ਕੋਲ ਲਿਖੇ ਨੇ। ਮੈਂ ਤੁਹਾਨੂੰ ਇੱਕ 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 ਸਥਾਈ ਅੰਤਰਾ ਸੁਣਾਉਣਾ ਉਹਨਾਂ ਦਾ ਜੀ। ਕੀ ਕਿਹਾ ਜੀ?
ਕੁੜੀ ਕਹਿੰਦੀ ਆ, ਸ਼ਹਿਰ ਦੀ ਜਿਹੜੀ ਕੁੜੀ ਆ ਉਹ ਮੁੰਡੇ ਨੂੰ ਕਹਿੰਦੀ ਆ, ਤੇਰੇ ਨਾਲ ਵਿਆਹ ਕਰਵਾ ਕੇ ਜਿੰਦ ਦੁੱਖਾਂ ਵਿੱਚ ਪਾ ਲਈ ਵੇ, ਹੋ ਪਛਤਾਉਣੀ ਆ ਬਣ ਕੇ ਤੇਰੀ ਮੈਂ ਘਰ ਵਾਲੀ ਵੇ। ਖੇਤ ਜਾਨੀ ਤਾਂ ਧੂੜ ਪੈਂਦੀ ਮੇਰੇ ਤੇ ਵੱਟਾਂ ਦੀ, ਖੇਤ ਜਾਨੀ ਤਾਂ ਧੂੜ ਪੈਂਦੀ ਮੇਰੇ ਤੇ ਵੱਟਾਂ ਦੀ। ਅਨਪੜ੍ਹਾ ਤੂੰ, ਅਨਪੜ੍ਹਾ ਤੂੰ ਵਿਆਹ ਲਈ ਕੁੜੀ ਪੜ੍ਹੀ ਵੇ ਜੱਟਾਂ ਦੀ, ਅਨਪੜ੍ਹਾ ਤੂੰ ਵਿਆਹ ਲਈ ਕੁੜੀ ਪੜ੍ਹੀ ਵੇ ਜੱਟਾਂ ਦੀ। ਅਤੇ ਅੱਗੋਂ ਮੁੰਡਾ ਕਹਿੰਦਾ, ਹਉ ਮਾਂ ਬਾਪ ਨੇ ਤੇਰਾ ਰਿਸ਼ਤਾ ਵੇਖ ਕੇ ਕੀਤਾ ਨੀ, ਹਾਏ ਉਦੋਂ ਤੂੰ ਕਿੱਥੇ ਸਾਂ ਤੈਨੂੰ ਆਇਆ ਨਾ ਚੇਤਾ ਨੀ। ਮੈਂ ਕਿਹਾ ਉਦੋਂ ਤੂੰ ਕਿੱਥੇ ਸਾਂ ਤੈਨੂੰ ਆਇਆ ਨਾ ਚੇਤਾ ਨੀ। ਔ ਰਲ ਗਿਆ ਆਪਣਾ ਜੋੜਾ ਜਿਵੇਂ ਨਹੀਂ ਹੁੰਦਾ ਹੰਸਾਂ ਦਾ, ਔ ਰਲ ਗਿਆ ਆਪਣਾ ਜੋੜਾ ਜਿਵੇਂ ਨਹੀਂ ਹੁੰਦਾ ਹੰਸਾਂ ਦਾ। ਕੀ ਕਮੀਆਂ, ਹਾਏ ਕੀ ਕਮੀਆਂ ਮੇਰੇ ਵਿੱਚ ਮੈਂ ਪੁੱਤ ਸਰਪੰਚਾਂ ਦਾ, ਓ ਕੀ ਕਮੀਆਂ ਮੇਰੇ ਵਿੱਚ ਮੈਂ ਪੁੱਤ ਸਰਪੰਚਾਂ ਦਾ। ਹੋ
ਇਹ ਜਿਹੜੀ ਗਾਇਕੀ ਆ, ਤੁਸੀਂ ਇਹ ਗਾਣੇ ਲਿਖੇ ਆ ਜਾਂ ਗਾਉਂਦੇ ਹੋ, ਇਹ ਕਿਸ ਨੂੰ ਪ੍ਰਭਾਵਿਤ ਹੋ ਕੇ ਤੁਸੀਂ ਇਹ ਜਿਹੜੀ ਗਾਇਕੀ ਵੱਲ ਆਪਣਾ ਜਿਹੜਾ ਮੂੰਹ ਮੋੜਿਆ ਤੁਸੀਂ?
ਹਾਂਜੀ, ਮੈਂ ਕੁਝ ਸਿੰਗਰ ਸੀਗੇ ਜੀ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ ਨੇ, ਅੱਜ ਵੀ ਹੈ ਨੇ, ਜਨਾਬ ਮਾਸਟਰ ਸਲੀਮ ਜੀ, ਅਤੇ ਉਸ ਤੋਂ ਬਾਅਦ ਜਨਾਬ ਸਾਬਰ ਕੋਟੀ ਸਾਹਿਬ, ਜਨਾਬ ਹੰਸਰਾਜ ਸਾਹਿਬ, ਉਹਨਾਂ ਨੂੰ ਮੈਂ ਬਹੁਤ ਸੁਣਦਾ ਰਿਹਾ। ਅਤੇ ਸਭ ਤੋਂ ਜ਼ਿਆਦਾ ਜਿਨ੍ਹਾਂ ਨੂੰ ਸੁਣਿਆ ਮੈਂ ਸਰਤਾਜ ਭਾਅ ਜੀ ਹੈ ਨੇ, ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਮਤਲਬ ਸੁਣਦਾ, ਅੱਜ ਵੀ ਸੁਣਦਾ ਉਹਨਾਂ ਦੇ ਮੈਂ ਗਾਣੇ, ਅਤੇ ਮੈਨੂੰ ਵਧੀਆ ਲੱਗਦੇ ਆ। ਮਤਲਬ ਬਹੁਤ ਸੋਹਣਾ ਜੋ ਵੀ ਇਹਨਾਂ ਦੀ ਤਿਆਰੀ ਆ, ਸਾਡੇ ਗੁਰੂ ਨੇ ਇਹਨਾਂ ਨੇ ਬਹੁਤ ਵਧੀਆ ਗਾਇਆ ਹੈਗਾ। ਅਤੇ ਸਰਤਾਜ ਭਾਅ ਜੀ ਦੇ ਗਾਣੇ ਜਿਹੜੇ ਆਮ ਮੈਂ ਕਾਲਜ ਟਾਈਮ ਵੀ ਬਹੁਤ ਗਾਣੇ ਗਾਏ ਨੇ ਉਹਨਾਂ ਦੇ, ਜਦੋਂ ਉਦੋਂ ਅਸੀਂ ਪੜ੍ਹਦੇ ਹੁੰਦੇ ਸੀ, ਜਦੋਂ ਮਾਰਕੀਟ ਦੇ ਵਿੱਚ ਸਰ ਆਏ ਨੇ, ਅਤੇ ਬਹੁਤ ਵਧੀਆ ਲੱਗਦਾ ਮੈਨੂੰ ਉਹਨਾਂ ਨੇ।
ਇੱਕ ਤੁਸੀਂ ਆਪਣੇ ਜ਼ਿਲ੍ਹੇ ਦਾ ਗਾਣਾ ਲਿਖਿਆ ਸੀਗਾ ਫੇਸਬੁੱਕ ਵਾਲੀ, ਉਹ ਕਿਸ ਤਰ੍ਹਾਂ ਜਿਹੜਾ ਵਿਵਹਾਰ ਹੋਇਆ ਸੀ, ਦੱਸਿਓ ਉਸ ਦੇ ਬਾਰੇ।
ਹਾਂਜੀ ਸਰ। ਹਾਂਜੀ, ਸੋ ਉਹ ਗਾਣਾ ਮੇਰੇ ਦਿਲ ਦੇ ਬਹੁਤ ਕਰੀਬ ਆ। ਫੇਸਬੁੱਕ ਵਾਲੀ ਇਹ ਗਾਣਾ ਸਾਡਾ ਆਇਆ ਸੀਗਾ, ਅਸੀਂ 2000 ਮੇਬੀ 18, 18-19 ਦੇ ਵਿੱਚ ਅਸੀਂ ਗਾਣਾ ਉਹ ਕੀਤਾ ਸੀਗਾ।
ਉਹ ਤੁਸੀਂ ਪ੍ਰੋਗਰਾਮਾਂ 'ਤੇ ਅਕਸਰ ਹੀ ਮੇਰੇ ਹਿਸਾਬ ਨਾਲ ਜਿੱਥੇ ਵੀ ਜਾਂਦੇ ਹੋ ਦੂਰ ਨੇੜੇ, ਉਹ ਗਾਣਾ ਜ਼ਰੂਰ ਜ਼ਿਕਰ ਕਰਦੇ ਹੋ ਤੁਸੀਂ।
ਹਾਂਜੀ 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 ਹਾਂਜੀ, ਉਸ ਗਾਣੇ ਦਾ ਇੰਨਾ ਕੁ ਪਿਆਰ ਮੈਨੂੰ ਮਿਲ ਰਿਹਾ, ਅੱਜ ਵੀ ਮਿਲ ਰਿਹਾ। ਅਸੀਂ ਕਿਸੇ ਜੋਬ ਦੇ ਲਈ ਇੰਟਰਵਿਊ ਦੇ ਲਈ ਗਏ ਸੀਗੇ ਇੱਧਰ ਆਪਣੇ ਮੋਹਾਲੀ ਜੀਰਕਪੁਰ ਵਾਲੀ ਸਾਈਡ ਅਸੀਂ ਗਏ ਸੀਗੇ, ਅਤੇ ਉੱਥੇ ਜਦੋਂ ਸਾਡੀ ਇੰਟਰਵਿਊ ਹੋਈ ਤਾਂ ਮੈਡਮ ਵੈਸੇ ਸਾਨੂੰ ਪੁੱਛਣ ਲੱਗ ਗਏ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਜੇ। ਅਸੀਂ ਉਹਨਾਂ ਨੂੰ ਇਹ ਗੱਲ ਦੱਸੀ ਵੀ ਮੈਡਮ ਅਸੀਂ ਮੁਕਤਸਰ, ਸਾਡਾ ਸ਼੍ਰੀ ਮੁਕਤਸਰ ਸਾਹਿਬ ਸਾਡਾ ਜ਼ਿਲ੍ਹਾ ਹੈ, ਅਤੇ ਉਸ ਤੋਂ ਬਾਅਦ ਜਿਹੜਾ ਸਾਡਾ ਆਪਣੇ ਮਲੋਟ ਸ਼ਹਿਰ ਸਾਨੂੰ ਲੱਗਦਾ। ਉਹ ਕਹਿੰਦੇ ਵੀ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਹੈਗਾ, ਅਸੀਂ ਪਹਿਲੀ ਵਾਰੀ ਇਹ ਚੀਜ਼ ਦਾ ਨਾਮ ਸੁਣਿਆ। ਅਤੇ ਮੇਰੇ ਮਨ ਨੂੰ ਬਹੁਤ ਇਹ ਚੀਜ਼ ਫੀਲ ਹੋਇਆ, ਮੈਂ ਕਿਹਾ ਯਾਰ ਵੀ ਐਡਾ ਸਾਡਾ ਸਾਡੇ ਸ਼ਹੀਦਾਂ ਦੀ ਧਰਤੀ ਹੋਵੇ, ਸਾਡਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਅਤੇ 40 ਮੁਕਤਿਆਂ ਦੀ ਸਾਡੀ ਧਰਤੀ ਹੋਵੇ, ਅਤੇ ਅਸੀਂ ਇਸ ਚੀਜ਼ ਤੋਂ ਅਣਗੌਲੇ ਨਹੀਂ ਰਹਿ ਸਕਦੇ ਕਦੇ ਵੀ। ਅਤੇ ਮੈਂ ਕੋਸ਼ਿਸ਼ ਕੀਤੀ ਇੱਕ ਵੀ ਸਾਡਾ ਜ਼ਿਲ੍ਹਾ ਅਤੇ ਸਾਡਾ ਜਿਹੜਾ ਸ਼ਹਿਰ ਆ, ਸਾਡਾ ਪਿੰਡ ਆ, ਉਸ ਤੋਂ ਹਰੇਕ ਦੁਨੀਆ ਦੇ ਕੋਨੇ ਤੱਕ ਪਹੁੰਚੇ। ਸੋ ਮੈਂ ਕੋਸ਼ਿਸ਼ ਕੀਤੀ ਸੀ ਗਾਣਾ ਲਿਖਣ ਦੀ। ਹੋ ਗੱਲ ਸੁਣ ਲਾ ਨੀ ਫੇਸਬੁੱਕ ਵਾਲੀਏ, ਨੀ ਤੂੰ ਲੁੱਟ ਲਿਆ ਗੱਭਰੂ ਦਾ ਚੈਨ ਨੀ। ਹੋ ਦਿਲ ਤੇਰੇ ਨਾਲ ਲਾਉਣਾ ਤੂੰ ਵੀ ਦੱਸ ਦੇ ਨੀ, ਮੇਰਾ ਸੁਣ ਲੈ ਕਿੱਥੋਂ ਦਾ ਰਹਿਣ ਸਹਿਣ ਨੀ। ਉਹ ਰੰਗ ਪੱਕਾ ਏ ਬੇਸ਼ੱਕ ਸਾਡਾ ਸੋਹਣੀਏ, ਉਹ ਰੰਗ ਪੱਕਾ ਏ ਬੇਸ਼ੱਕ ਸਾਡਾ ਸੋਹਣੀਏ, ਨੀ ਸਾਨੂੰ ਨਸ਼ੇ ਪੱਤੇ ਵਾਲਾ ਕੋਈ ਐਬ ਨਹੀਂ। ਉਹ ਸਾਡੇ ਪਿੰਡ ਨੂੰ ਮਲੋਟ ਸ਼ਹਿਰ ਲੱਗਦਾ, ਜ਼ਿਲ੍ਹਾ ਲੱਗਦਾ ਮੁਕਤਸਰ ਸਾਹਿਬ ਨੀ। ਉਹ ਮੇਰੇ ਪਿੰਡ ਨੂੰ ਮਲੋਟ ਸ਼ਹਿਰ ਲੱਗਦਾ, ਜ਼ਿਲ੍ਹਾ ਲੱਗਦਾ ਮੁਕਤਸਰ ਸਾਹਿਬ ਨੀ ਹੋ।
ਇਹ ਤੁਸੀਂ ਜਿਹੜੇ ਗਾਣੇ ਲਿਖੇ ਆ ਜਾਂ ਗਾਏ ਆ, ਇਹ ਰਿਆਜ਼ ਫਿਰ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ।
ਨਾਲ ਨਾਲ ਰੁਜ਼ਗਾਰ ਵੀ ਕਰਦੇ ਹੋ, ਕਿਵੇਂ ਫਿਰ ਟਾਈਮ ਕੱਢਦੇ ਹੋ?
ਸੋ ਰੁਜ਼ਗਾਰ ਚਲੋ ਦਾਤਾ ਰੋਟੀ ਹਰੇਕ ਨੂੰ ਦੇਵੇ ਜੀ। ਸੋ ਵਧੀਆ ਠੀਕ ਆ ਜੀ, ਰੁਜ਼ਗਾਰ ਆਪਦੇ 'ਤੇ ਲੱਗੇ ਆ, ਵਧੀਆ ਦਾਤਾ ਹਰੇਕ ਨੂੰ ਤੰਦਰੁਸਤੀ ਬਖਸ਼ੇ। ਸੋ ਘਰੇ ਰਿਆਜ਼ ਕਰੀਦਾ ਜੀ, ਟਾਈਮ ਦੇਈਦਾ, ਰਿਆਜ਼ ਕਰੀਦਾ, ਘੱਟੋ ਘੱਟ ਨਹੀਂ ਤਾਂ ਮੈਂ 2 ਜਾਂ 2.5 ਘੰਟੇ ਮੈਂ ਰਿਆਜ਼ ਜ਼ਰੂਰ ਕਰਦਾ ਟਾਈਮ 'ਚੋਂ ਟਾਈਮ ਕੱਢ ਕੇ। ਜਿੱਦਾਂ ਸਾਡੇ ਲਈ ਡੇਲੀ ਰੋਟੀ ਪਾਣੀ ਖਾਣਾ ਜ਼ਰੂਰੀ ਆ, ਦੋਸਤਾਂ ਮਿੱਤਰਾਂ ਨੂੰ ਮਿਲਣਾ ਜ਼ਰੂਰੀ ਆ, ਅਸੀਂ ਕੋਈ ਜੋਬ ਕਰਦੇ ਹਾਂ, ਚਾਹੇ ਅਸੀਂ ਆਪਣੇ ਕੰਮ ਨੂੰ ਅਸੀਂ ਟਾਈਮ ਦਿੰਦੇ, ਉਸੇ ਤਰ੍ਹਾਂ ਮੈਂ ਰਿਆਜ਼ ਨੂੰ ਇੱਕ ਆਪਣਾ ਡੇਲੀ ਵਰਕ ਸਮਝਦਾ ਵੀ ਰਿਆਜ਼ ਨੂੰ ਸਾਨੂੰ ਟਾਈਮ ਦੇਣਾ ਚਾਹੀਦਾ ਜੀ।
ਤੁਸੀਂ ਧਾਰਮਿਕ ਔਰ ਸੱਭਿਆਚਾਰ ਪ੍ਰੋਗਰਾਮ, ਹਰੇਕ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਹੋ?
ਹਾਂਜੀ, ਮੈਂ ਬਚਪਨ ਤੋਂ ਮੈਂ ਜ਼ਿਆਦਾਤਰ ਮੈਂ ਜਾਗਰਣ ਮੈਨੂੰ ਬਹੁਤ ਜ਼ਿਆਦਾ ਬੁਲਾ ਰਹੇ ਨੇ, ਮਤਲਬ ਜਿੱਥੇ ਮੈਂ ਗਿਆ ਮੈਨੂੰ ਜਾਗਰਣ ਔਰ ਸੂਫੀ ਪ੍ਰੋਗਰਾਮ ਅੱਜ ਵੀ ਬੁਕਿੰਗ ਹੁੰਦੇ ਨੇ, ਮੈਂ ਜਾ ਰਿਹਾ ਪ੍ਰੋਗਰਾਮਾਂ 'ਤੇ ਅਤੇ ਮੈਨੂੰ ਵਧੀਆ ਲੱਗਦਾ। ਸਭ ਤੋਂ ਬੈਸਟ ਮੈਨੂੰ ਲਾਈਵ ਗਾਉਣਾ ਲੱਗਦਾ ਜੀ।
ਸੁਪਨਾ ਕੀ ਆ ਤੁਹਾਡਾ?
ਸੁਪਨਾ ਬਸ ਚੰਗਾ ਗਾਈਏ ਜੀ, ਲੋਕਾਂ ਨੂੰ ਕੁਛ ਚੰਗਾ ਟੇਸਟ ਦੇ ਸਕੀਏ। ਅਤੇ ਬਾਕੀ ਕਹਿੰਦੇ ਜੀ ਮਾਹੌਲ ਦੇ ਹਿਸਾਬ ਨਾਲ ਬਦਲਣਾ ਚਾਹੀਦਾ। ਮੇਰੀ ਕੋਸ਼ਿਸ਼ ਆ ਕਿ ਮਾਹੌਲ ਦੇ ਹਿਸਾਬ ਨਾਲ ਲੋੜੀਂਦਾ ਟੇਸਟ ਆਪਾਂ ਜ਼ਰੂਰ ਦੇਵਾਂਗੇ, ਮਤਲਬ ਜਿੱਦਾਂ ਦਾ ਲੋਕਾਂ ਨੂੰ ਪਸੰਦ ਆ ਉਹ ਵੀ ਆਪਾਂ ਟੇਸਟ ਦੇਵਾਂਗੇ, ਕਿਉਂਕਿ ਇੱਕ ਕਲਾਕਾਰ ਸੰਪੂਰਨ ਨਹੀਂ ਹੋ ਸਕਦਾ, ਕਿਉਂਕਿ ਹਰੇਕ ਮੋੜ 'ਤੇ ਆਪਾਂ ਨੂੰ ਨਵੇਂ ਤੋਂ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ। ਸੋ ਮੇਰੀ ਉਹ ਕੋਸ਼ਿਸ਼ ਆ, ਰੋਜ਼ ਨਵੇਂ ਤੋਂ ਨਵੇਂ ਦਿਨ ਚੜ੍ਹਦਿਆਂ ਮੈਂ ਹਰੇਕ ਚੀਜ਼ ਨੂੰ ਨਵੀਂ ਤੋਂ ਨਵੀਂ ਤਲਾਸ਼ਣ ਦੀ ਕੋਸ਼ਿਸ਼ ਕਰਦਾ।
ਆਪਣੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਔਰ ਕਿਸੇ ਨੇ ਮੰਨ ਕੇ ਚਲੋ ਕੋਈ ਪ੍ਰੋਗਰਾਮ ਬਾਹਰ ਆਉਂਦਾ, ਤੁਸੀਂ ਜਾਂਦੇ ਹੋ, ਤਾਂ ਤੁਸੀਂ ਆਪਦਾ ਕੰਟੈਕਟ ਨੰਬਰ ਦਿਓ ਤਾਂ ਕਿ ਤੁਹਾਡਾ ਪ੍ਰੋਗਰਾਮ ਕਿਸੇ ਨੇ ਲਵਾਉਣਾ ਹੋਵੇ ਤਾਂ।
ਹਾਂਜੀ। ਹਾਂਜੀ, ਮੇਰਾ ਪਿੰਡ ਸਰਾਵਾਂ ਬੋਦਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਿਟੀ ਮਲੋਟ ਹੈ। ਸੋ ਮੇਰਾ ਕੰਟੈਕਟ ਨੰਬਰ ਹੈਗਾ 9915804843।
99158 04843 ਮੇਰਾ ਕੰਟੈਕਟ ਨੰਬਰ ਆ। ਸੋ ਜਿਸ ਨੇ ਵੀ ਕੋਈ ਕੰਟੈਕਟ ਕਰਨਾ ਹੋਵੇ, ਸੋ ਸਾਡੇ ਜਿੰਨੇ ਵੀ ਦਰਸ਼ਕ ਸਾਡੇ ਭੈਣ ਭਰਾ ਦੇਖਦੇ ਨੇ, ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ।
ਇੱਕ ਗੱਲ ਦੇਖੀ ਗਈ ਹੈ ਕਿ ਵੱਡੇ ਵੱਡੇ ਕਲਾਕਾਰਾਂ ਨੂੰ ਜਾਂ ਇੰਨੇ ਲੱਖਾਂ ਰੁਪਈਏ ਦੇ ਦਿੰਦੇ ਆ, ਤੇ ਜਦੋਂ ਕੋਈ ਆਮ ਨੋਰਮਲ ਸਿੰਗਰ ਜਾਂ ਮੰਗਦਾ ਤਾਂ ਲੋਕ ਝਿਜਕ ਜਾਂਦੇ। ਕੀ ਇਹ ਮਕਸਦ ਸਮਝਦੇ ਹੋ ਕਿ?
ਮੈਂ ਦਰਅਸਲ ਗੱਲ ਇਹ ਹੈਗੀ ਆ ਜੀ, ਲੋਕਾਂ ਨੂੰ ਟੇਸਟ ਕਿੱਦਾਂ ਦਾ ਕੋਈ ਦੇ ਰਿਹਾ, ਉਹਨਾਂ ਨੂੰ ਉਸੇ ਹਿਸਾਬ ਨਾਲ ਸਾਹਮਣੇ ਵਾਲਾ ਪੈਸੇ ਪੇਮੈਂਟ ਕਰਦਾ ਜ਼ਰੂਰ ਏ। ਪਰ ਮੈਂ ਕਈ ਪ੍ਰੋਗਰਾਮਾਂ 'ਤੇ ਅਸੀਂ ਵੇਖਿਆ, ਕਈ ਪ੍ਰੋਗਰਾਮਾਂ 'ਤੇ ਅਸੀਂ ਲਾਈਵ ਜਿਵੇਂ ਗਏ ਹਾਂ, ਉੱਥੇ ਟਾਈਮ ਮੰਗ ਮੰਗ ਕੇ ਲੈਣਾ ਪੈਂਦਾ। ਬਹੁਤ ਸੋਹਣਾ ਗਾਉਣ ਵਾਲੇ ਮੁੰਡੇ ਬੈਠੇ ਨੇ ਸਾਡੇ, ਬਹੁਤ ਵਧੀਆ ਵਧੀਆ, ਜਿਨ੍ਹਾਂ ਨੇ ਤਿਆਰੀ ਕੀਤੀ ਹੋਈ ਆ, ਉਹ ਸਟੇਜ ਦੇ ਥੱਲੇ ਅਸੀਂ ਮਿੰਨਤਾਂ ਕੱਢਦੇ ਦੇਖਦੇ ਹਾਂ। ਅਤੇ ਉੱਥੇ ਕੀ ਹੁੰਦਾ ਵੀ ਜਿਵੇਂ ਮੰਨ ਲਓ ਕਿਸੇ ਦਾ ਨਾਮ ਚੱਲਿਆ, ਵਧੀਆ ਗੱਲ ਆ, ਚੰਗੀ ਗੱਲ ਆ, ਪਰ ਜਿਹੜਾ ਇੱਕ ਤਿਆਰੀ ਕਰਕੇ ਆਉਂਦਾ ਬੰਦਾ, ਉਹਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ ਵੀ ਯਾਰ ਮੰਨ ਲਓ ਮੈਂ ਤਿਆਰੀ ਕਰਕੇ ਕੀਤੀ ਹੈ, ਇੰਨੀ ਮਿਹਨਤ ਲਾਈ ਪਈ ਆ ਮੇਰੀ। ਚਾਹੇ ਉਹ ਪਹਿਲਵਾਨ ਲਾ ਲਓ, ਕਬੱਡੀ ਦੇ ਵਿੱਚ ਖੇਡਦਾ, ਉਹ ਵੀ ਜਦੋਂ ਮੰਨ ਲਓ ਮਾਰਕੀਟ ਦੇ ਵਿੱਚ ਜਾਂ ਕਿਸੇ ਮੇਲੇ ਸਮਾਧੀ 'ਤੇ ਜਾਂਦੇ ਨੇ, ਆਪਣੇ ਆਪਣੇ ਅਖਾੜੇ ਦਾ ਪ੍ਰਦਰਸ਼ਨ ਕਰਨ ਜਾਂਦੇ ਨੇ, ਸੋ ਉਹਨਾਂ ਨੂੰ ਵੀ ਇਹ ਚੀਜ਼ਾਂ ਉੱਥੇ ਆਪਣੇ ਦਿਖਾਉਣ ਦੇ ਲਈ ਪਹਿਲਾਂ ਸਭ ਤੋਂ ਕਰਨਾ ਪੈਂਦਾ ਸੰਘਰਸ਼। ਸੋ ਮੈਂ ਕਹਿੰਦਾ, ਮੇਰੀ ਸੋਚ ਇਹ ਹੈਗੀ ਆ ਵੀ ਤੁਸੀਂ ਜੇ ਕਿਤੇ ਆਪਣੇ ਨੇੜੇ ਤੇੜੇ ਮੰਨ ਲਓ ਮੇਲਾ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ, ਤੁਸੀਂ ਆਪਣੇ ਨੇੜੇ ਤੇੜੇ ਦੇ ਗਾਉਣ ਵਾਲੇ ਮੁੰਡੇ ਬਹੁਤ ਸੋਹਣਾ ਸੋਹਣਾ ਪਏ ਹੁੰਦੇ ਨੇ। ਤੁਸੀਂ ਮੰਨ ਲਓ ਇੱਕ ਬੰਦੇ ਨੂੰ ਤੁਸੀਂ 1.5 ਲੱਖ ਰੁਪਈਆ ਜਾਂ ਦੋ ਦਿੰਦੇ ਹੋ, ਮੈਂ ਕਿਸੇ ਦੇ ਅਗੇਨਸਟ ਨਹੀਂ ਬੋਲ ਰਿਹਾ ਗਾ। ਅੱਛਾ, ਉਹੀ ਮੁੰਡੇ ਤੁਸੀਂ ਚਾਰ ਪੰਜ ਮੁੰਡੇ ਜਿਹੜੇ ਨੇ ਵਧੀਆ ਹੈਗੇ ਨੇ ਗਾਉਣ ਵਾਲੇ, ਤੁਸੀਂ ਆਪਣੀ ਲੋਕੇਸ਼ਨ ਦੇ ਵਿੱਚੋਂ ਨੇੜੇ ਨੇੜੇ ਪਿੰਡਾਂ 'ਚੋਂ ਲਾ ਲਓ, ਚਾਹੇ ਤੁਸੀਂ ਸ਼ਹਿਰ 'ਚੋਂ ਲਾ ਲਓ, ਉਹਨਾਂ ਨੂੰ ਤੁਸੀਂ ਉਹ ਪ੍ਰੋਗਰਾਮ 'ਤੇ ਇਨਵਾਈਟ ਕਰੋ। ਮੈਨੂੰ ਨਹੀਂ ਲੱਗਦਾ ਵੀ ਤੁਸੀਂ 1.5 ਜਾਂ 2 ਲੱਖ ਦੇਣ ਦੀ ਤੁਹਾਨੂੰ ਲੋੜ ਪਏਗੀ। ਮੇਬੀ ਤੁਸੀਂ ਉਹਨਾਂ ਨੂੰ ਸਿਰਫ 5100 ਰੁਪਏ ਨਾਲ ਵੀ ਤੁਸੀਂ ਸਨਮਾਨਿਤ ਕਰਦੇ ਹੋ ਨਾ, ਉਹ ਬੰਦਾ ਖੁਸ਼ ਹੋ ਕੇ ਜਾਏਗਾ, ਨਾਲ ਇੱਕ ਨੋਰਮਲੀ ਸ਼ੀਲਡ ਤੁਸੀਂ ਦਿੰਦੇ ਹੋ ਤਾਂ, ਕਿਉਂਕਿ ਉਸ ਬੰਦੇ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ। ਅਤੇ ਤੁਸੀਂ ਇੱਕ ਗੱਲ ਸੋਚ ਕੇ ਮੰਨ ਕੇ ਚੱਲਿਓ ਜੇ ਵੀ ਹਰੇਕ ਬੰਦੇ ਤੋਂ ਤੁਹਾਨੂੰ ਟੇਸਟ ਵੱਖਰਾ ਸੁਣਨ ਨੂੰ ਮਿਲੇਗਾ, ਹਰੇਕ ਦੀ ਪਰਫੋਰਮੈਂਸ ਵੱਖਰੀ ਹੋਊਗੀ, ਹਰੇਕ ਦੇ ਗਾਣੇ ਵੱਖਰੇ ਹੋਣਗੇ, ਹਰੇਕ ਦੇ ਬੋਲ ਵੱਖਰੇ ਹੋਣਗੇ ਜੀ।